ਲਕਸ਼ਮੀ ਦੇ ਘਰ ਆਉਣ ਦੇ ਰਸਤੇ ਵਿੱਚ ਆਉਣ ਵਾਲੀਆਂ 7 ਗਲਤੀਆਂ। ਦੋਸਤੋ, ਦੀਵਾਲੀ ਦਾ ਤਿਉਹਾਰ ਸਿਰਫ ਚਾਨਣਾ ਦਾ ਤਿਉਹਾਰ ਨਹੀਂ, ਇਹ ਇੱਕ ਅਧਿਆਤਮਿਕ ਸੰਦੇਸ਼ ਵੀ ਹੈ ਕਿ ਚਾਨਣ ਅੰਧਕਾਰ ਤੇ ਜਿੱਤਦਾ ਹੈ। ਪਰ ਕਈ ਵਾਰ ਅਸੀਂ ਸਾਰੀ ਤਿਆਰੀ ਕਰਦੇ ਹਾਂ, ਘਰ ਸਾਫ਼ ਕਰਦੇ ਹਾਂ, ਦੀਏ ਬਲਾਉਂਦੇ ਹਾਂ, ਲਕਸ਼ਮੀ ਪੂਜਾ ਕਰਦੇ ਹਾਂ, ਫਿਰ ਵੀ ਮਹਿਸੂਸ ਹੁੰਦਾ ਹੈ ਕਿ ਮਾਂ ਲਕਸ਼ਮੀ ਦੀ ਕਿਰਪਾ ਘੱਟ ਹੈ। ਅਜਿਹਾ ਕਿਉਂ ਹੁੰਦਾ ਹੈ? ਇਸ ਦੇ ਪਿੱਛੇ ਅਕਸਰ ਕੁਝ ਛੋਟੀਆਂ ਪਰ ਮਹੱਤਵਪੂਰਨ ਗਲਤੀਆਂ ਹੁੰਦੀਆਂ ਹਨ ਜੋ ਅਸੀਂ ਜਾਣਬੁੱਝ ਕੇ ਨਹੀਂ, ਪਰ ਅਣਜਾਣੇ ਕਰ ਜਾਂਦੇ ਹਾਂ। ਅੱਜ ਗੱਲ ਕਰੀਏ ਉਹਨਾਂ 7 ਗਲਤੀਆਂ ਦੀ, ਜਿਨ੍ਹਾਂ ਕਰਕੇ ਮਾਂ ਲਕਸ਼ਮੀ ਘਰ ਆਉਣ ਤੋਂ ਰੁਕ ਜਾਂਦੀ ਹੈ। ਗਲਤੀ ਨੰਬਰ 1, ਗੰਦਗੀ ਅਤੇ ਬੇਤਰਤੀਬੀ। ਦੀਵਾਲੀ ਦਾ ਸਭ ਤੋਂ ਪਹਿਲਾ ਸੰਦੇਸ਼ ਸਾਫ਼ ਸੁਥਰਾਈ ਨਾਲ ਜੁੜਿਆ ਹੈ। ਮਾਂ ਲਕਸ਼ਮੀ ਪਵਿੱਤਰਤਾ ਦੀ ਪ੍ਰਤੀਕ ਮੰਨੀ ਜਾਂਦੀ ਹੈ। ਜਿੱਥੇ ਗੰਦਗੀ, ਧੂੜ, ਟੁੱਟੇ ਬਰਤਨ, ਪੁਰਾਣੀਆਂ ਚੀਜ਼ਾਂ ਜਾਂ ਬੇਤਰਤੀਬੀ ਹੋਵੇ, ਉੱਥੇ ਲਕਸ਼ਮੀ ਜੀ ਟਿਕਣਾ ਪਸੰਦ ਨਹੀਂ ਕਰਦੀਆਂ। ਕਈ ਘਰਾਂ ਵਿੱਚ ਅੰਦਰ ਦੀ ਸਾਫ਼ ਸੁਥਰਾਈ ਤਾਂ ਕਰ ਲਈ ਜਾਂਦੀ ਹੈ, ਪਰ ਬਾਹਰ ਵਾਲਾ ਹਿੱਸਾ, ਛੱਤ, ਸਟੋਰ, ਰਸੋਈ ਦੇ ਕੋਨੇ ਜਾਂ ਦਰਵਾਜ਼ੇ ਦਾ ਥਰੈਸ਼ਹੋਲਡ ਗੰਦਾ ਛੱਡ ਦਿੱਤਾ ਜਾਂਦਾ ਹੈ। ਯਾਦ ਰੱਖੋ, ਲਕਸ਼ਮੀ ਜੀ ਸਭ ਤੋਂ ਪਹਿਲਾਂ ਦਰਵਾਜ਼ੇ ਤੋਂ ਅੰਦਰ ਆਉਂਦੀਆਂ ਹਨ। ਜੇ ਦਰਵਾਜ਼ੇ ਤੇ ਹੀ ਗੰਦਗੀ ਹੋਵੇ ਜਾਂ ਉੱਥੇ ਜੁੱਤੀਆਂ, ਟੁੱਟੇ ਸਮਾਨ ਜਾਂ ਕੂੜਾ ਪਿਆ ਹੋਵੇ, ਤਾਂ ਇਹ ਲਕਸ਼ਮੀ ਦੇ ਪ੍ਰਵੇਸ਼ ਤੇ ਰੁਕਾਵਟ ਬਣਦੀ ਹੈ। ਇਸ ਲਈ ਪਹਿਲੀ ਗੱਲ, ਆਪਣੇ ਘਰ ਦੇ ਹਰ ਕੋਨੇ ਨੂੰ ਪਵਿੱਤਰ ਕਰੋ। ਦੀਵਾਲੀ ਤੋਂ ਕੁਝ ਦਿਨ ਪਹਿਲਾਂ ਹੀ ਪੁਰਾਣੀਆਂ ਚੀਜ਼ਾਂ, ਟੁੱਟੇ ਬਰਤਨ, ਬੇਕਾਰ ਕੱਪੜੇ ਜਾਂ ਕੂੜਾ ਕਬਾੜਾ ਘਰ ਤੋਂ ਬਾਹਰ ਕਰੋ। ਜਿੱਥੇ ਪਵਿੱਤਰਤਾ ਹੁੰਦੀ ਹੈ, ਉੱਥੇ ਚਮਕ ਖੁਦ ਆਉਂਦੀ ਹੈ ਤੇ ਮਾਂ ਲਕਸ਼ਮੀ ਦਾ ਵਾਸ ਵੀ ਉੱਥੇ ਹੀ ਹੁੰਦਾ ਹੈ। ਗਲਤੀ ਨੰਬਰ 2, ਘਰ ਵਿੱਚ ਤਣਾਅ ਅਤੇ ਕਲੇਸ਼। ਬਹੁਤ ਲੋਕ ਸਮਝਦੇ ਹਨ ਕਿ ਦੀਵਾਲੀ ਸਿਰਫ ਚਾਨਣ ਤੇ ਸਜਾਵਟ ਦੀ ਗੱਲ ਹੈ, ਪਰ ਅਸਲ ਚਾਨਣ ਤਦ ਆਉਂਦਾ ਹੈ ਜਦ ਮਨ ਦਾ ਅੰਧਕਾਰ ਦੂਰ ਹੁੰਦਾ ਹੈ। ਜੇ ਘਰ ਵਿੱਚ ਝਗੜੇ, ਗਾਲਾਂ ਗਲੌਚ, ਅਹੰਕਾਰ ਜਾਂ ਨਫ਼ਰਤ ਹੋਵੇ, ਤਾਂ ਲਕਸ਼ਮੀ ਜੀ ਉੱਥੇ ਨਹੀਂ ਟਿਕਦੀਆਂ। ਯਾਦ ਰੱਖੋ, ਮਾਂ ਲਕਸ਼ਮੀ ਸ਼ਾਂਤੀ ਅਤੇ ਪ੍ਰੇਮ ਦੀ ਦੇਵੀ ਹੈ। ਜਿੱਥੇ ਮਨੁੱਖ ਆਪਸ ਵਿੱਚ ਬੋਲਦੇ ਨਹੀਂ, ਉੱਥੇ ਉਹ ਕਿਵੇਂ ਰਹੇਗੀ? ਦੀਵਾਲੀ ਤੋਂ ਪਹਿਲਾਂ ਆਪਣੇ ਘਰ ਦੇ ਹਰ ਮੈਂਬਰ ਨਾਲ ਪ੍ਰੇਮ ਨਾਲ ਗੱਲ ਕਰੋ, ਜੋ ਰੁੱਸਿਆ ਹੋਵੇ ਉਸ ਨੂੰ ਮਨਾਓ। ਜਿੱਥੇ ਪ੍ਰੇਮ ਦੀ ਜੋਤ ਬਲਦੀ ਹੈ, ਉੱਥੇ ਧਨ ਦੀ ਜੋਤ ਖੁਦ ਜਗਦੀ ਹੈ। ਗਲਤੀ ਨੰਬਰ 3, ਦਰਵਾਜ਼ੇ ਤੇ ਰੋਸ਼ਨੀ ਨਾ ਕਰਨਾ। ਕਈ ਲੋਕ ਦੀਵਾਲੀ ਨੂੰ ਘਰ ਦੇ ਅੰਦਰ ਹੀ ਦੀਏ ਬਲਾਉਂਦੇ ਹਨ, ਪਰ ਦਰਵਾਜ਼ੇ ਤੇ ਅੰਧਕਾਰ ਰਹਿੰਦਾ ਹੈ। ਯਾਦ ਰੱਖੋ, ਮਾਂ ਲਕਸ਼ਮੀ ਦਰਵਾਜ਼ੇ ਤੋਂ ਹੀ ਅੰਦਰ ਆਉਂਦੀਆਂ ਹਨ। ਇਸ ਲਈ ਹਮੇਸ਼ਾ ਦਰਵਾਜ਼ੇ ਦੇ ਦੋਨੋਂ ਪਾਸੇ ਦੀਏ ਬਲਾਓ ਤੇ ਦਰਵਾਜ਼ਾ ਸਾਫ਼ ਸੁਥਰਾ, ਸੁਗੰਧੀ ਵਾਲਾ ਤੇ ਚਮਕਦਾਰ ਰੱਖੋ। ਕਈ ਵਾਸਤੂ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜਿੱਥੇ ਰੋਸ਼ਨੀ ਨਹੀਂ, ਉੱਥੇ ਲਕਸ਼ਮੀ ਜੀ ਨਹੀਂ ਰਹਿੰਦੀਆਂ।
ਰੋਸ਼ਨੀ ਦਾ ਮਤਲਬ ਸਿਰਫ ਦੀਏ ਨਹੀਂ, ਸਾਫ਼ ਮਨ ਤੇ ਚਮਕਦਾਰ ਸੋਚ ਵੀ ਹੈ। ਗਲਤੀ ਨੰਬਰ 4, ਪੂਜਾ ਦਾ ਸਮਾਂ ਤੇ ਦਿਸ਼ਾ ਗਲਤ ਰੱਖਣਾ। ਕਈ ਵਾਰ ਅਸੀਂ ਮਾਂ ਲਕਸ਼ਮੀ ਦੀ ਪੂਜਾ ਗਲਤ ਦਿਸ਼ਾ ਵਿੱਚ ਕਰ ਲੈਂਦੇ ਹਾਂ। ਵਾਸਤੂ ਅਨੁਸਾਰ ਮਾਂ ਲਕਸ਼ਮੀ ਦੀ ਮੂਰਤੀ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਬਿਠਾਈ ਜਾਂਦੀ ਹੈ। ਪੂਜਾ ਕਰਨ ਵਾਲਾ ਵਿਅਕਤੀ ਪੱਛਮ ਜਾਂ ਦੱਖਣ ਵੱਲ ਮੂੰਹ ਕਰਕੇ ਬੈਠੇ ਤਾਂ ਊਰਜਾ ਦਾ ਪ੍ਰਵਾਹ ਠੀਕ ਰਹਿੰਦਾ ਹੈ। ਜਿਹੜੇ ਲੋਕ ਇਸ ਦਿਸ਼ਾ ਦਾ ਧਿਆਨ ਨਹੀਂ ਰੱਖਦੇ, ਉਹਨਾਂ ਨੂੰ ਪੂਰੀ ਕਿਰਪਾ ਪ੍ਰਾਪਤ ਨਹੀਂ ਹੁੰਦੀ। ਇਸੇ ਤਰ੍ਹਾਂ ਪੂਜਾ ਦੇ ਸਮੇਂ ਚੰਦਰਮਾਨ ਦੀ ਸਥਿਤੀ ਅਤੇ ਸ਼ੁਭ ਮਹੂਰਤ ਦਾ ਧਿਆਨ ਰੱਖਣਾ ਵੀ ਜ਼ਰੂਰੀ ਹੈ। ਗਲਤੀ ਨੰਬਰ 5, ਟੁੱਟੇ ਦੀਏ ਜਾਂ ਅਧੂਰੇ ਪ੍ਰਬੰਧ ਨਾਲ ਪੂਜਾ ਕਰਨਾ। ਕਈ ਵਾਰ ਅਸੀਂ ਜਲਦੀ ਵਿੱਚ ਦੀਏ ਟੁੱਟੇ ਹੋਏ ਲਾ ਦਿੰਦੇ ਹਾਂ ਜਾਂ ਕਾਫੀ ਤੇਲ ਨਹੀਂ ਪਾਉਂਦੇ। ਟੁੱਟੇ ਦੀਏ ਜਾਂ ਅਧੂਰੀ ਅਰਦਾਸ ਮਾਂ ਲਕਸ਼ਮੀ ਨੂੰ ਅਪਮਾਨ ਜਿਹਾ ਲੱਗਦਾ ਹੈ। ਦੀਵਾਲੀ ਦੀ ਰਾਤ ਸਾਰੇ ਦੀਏ ਪੂਰੇ ਤੇ ਤੇਲ ਭਰੇ ਹੋਣੇ ਚਾਹੀਦੇ ਹਨ। ਰੋਸ਼ਨੀ ਦਾ ਪ੍ਰਤੀਕ ਹੈ ਪੂਰੀ ਸ਼ਰਧਾ। ਜਿੱਥੇ ਸ਼ਰਧਾ ਅਧੂਰੀ ਹੋਵੇ, ਉੱਥੇ ਫਲ ਵੀ ਅਧੂਰਾ ਰਹਿੰਦਾ ਹੈ। ਗਲਤੀ ਨੰਬਰ 6, ਲਕਸ਼ਮੀ ਪੂਜਾ ਦੇ ਬਾਅਦ ਸ਼ਰਾਬ ਜਾਂ ਮਾਸਾਹਾਰ ਕਰਨਾ। ਇਹ ਗਲਤੀ ਬਹੁਤ ਲੋਕ ਅਣਜਾਣੇ ਵਿੱਚ ਕਰਦੇ ਹਨ। ਦੀਵਾਲੀ ਦੇ ਦਿਨ ਲਕਸ਼ਮੀ ਪੂਜਾ ਤੋਂ ਬਾਅਦ ਘਰ ਵਿੱਚ ਸ਼ਰਾਬ ਪੀਣਾ ਜਾਂ ਮਾਸਾਹਾਰ ਕਰਨਾ ਪਵਿੱਤਰ ਊਰਜਾ ਨੂੰ ਮੰਦ ਕਰ ਦਿੰਦਾ ਹੈ। ਇਹ ਸਮਾਂ ਤਿਆਗ ਦਾ ਹੈ, ਵਿਲਾਸਤਾ ਦਾ ਨਹੀਂ। ਜਿਸ ਘਰ ਵਿੱਚ ਇਸ ਰਾਤ ਸ਼ਾਂਤੀ, ਧੂਪ ਤੇ ਮੰਤਰਾਂ ਦੀ ਗੂੰਜ ਹੁੰਦੀ ਹੈ, ਉੱਥੇ ਲਕਸ਼ਮੀ ਆਪ ਟਿਕਦੀਆਂ ਹਨ। ਪਰ ਜਿੱਥੇ ਹੰਗਾਮਾ, ਨਸ਼ਾ ਜਾਂ ਅਸ਼ੁੱਧਤਾ ਹੋਵੇ, ਉੱਥੇ ਉਹ ਨਹੀਂ ਰਹਿੰਦੀਆਂ। ਗਲਤੀ ਨੰਬਰ 7, ਕਿਰਤਗਤਾ ਦੀ ਕਮੀ। ਸਭ ਤੋਂ ਵੱਡੀ ਗਲਤੀ, ਅਸੀਂ ਮੰਗ ਤਾਂ ਲੈਂਦੇ ਹਾਂ, ਪਰ ਧੰਨਵਾਦ ਨਹੀਂ ਕਰਦੇ। ਦੀਵਾਲੀ ਸਿਰਫ ਮੰਗਣ ਦਾ ਦਿਨ ਨਹੀਂ, ਧੰਨਵਾਦ ਦੇਣ ਦਾ ਵੀ ਦਿਨ ਹੈ। ਮਾਂ ਲਕਸ਼ਮੀ ਉਸ ਘਰ ਵਿੱਚ ਰਹਿੰਦੀ ਹੈ ਜਿੱਥੇ ਲੋਕ ਕਿਰਤਗਾਰ ਹੁੰਦੇ ਹਨ, ਜੋ ਜੋ ਕੁਝ ਮਿਲਿਆ ਹੈ, ਉਸ ਦਾ ਸ਼ੁਕਰ ਅਦਾ ਕਰਦੇ ਹਨ। ਜਿਹੜਾ ਮਨੁੱਖ ਹਮੇਸ਼ਾ ਅਸੰਤੁਸ਼ਟ ਰਹਿੰਦਾ ਹੈ, ਉਸ ਦੇ ਹੱਥੋਂ ਲਕਸ਼ਮੀ ਖਿਸਕ ਜਾਂਦੀ ਹੈ। ਤੁਸੀਂ ਜੋ ਕੁਝ ਵੀ ਹੋ, ਜਿੱਥੇ ਵੀ ਹੋ, ਉਸ ਲਈ ਸ਼ੁਕਰਗੁਜ਼ਾਰ ਰਹੋ, ਇਹੀ ਸਭ ਤੋਂ ਵੱਡਾ ਮੰਤਰ ਹੈ। ਇਹ ਸਨ ਉਹ 7 ਗਲਤੀਆਂ ਜਿਨ੍ਹਾਂ ਕਰਕੇ ਮਾਂ ਲਕਸ਼ਮੀ ਘਰ ਨਹੀਂ ਆਉਂਦੀਆਂ। ਪਰ ਜੇ ਅਸੀਂ ਇਹ ਗਲਤੀਆਂ ਠੀਕ ਕਰ ਲਈਏ, ਤਾਂ ਸਿਰਫ ਦੀਵਾਲੀ ਨਹੀਂ, ਸਾਲ ਭਰ ਘਰ ਵਿੱਚ ਚਾਨਣ ਰਹਿੰਦਾ ਹੈ। ਵਾਸਤੂ ਅਤੇ ਆਦਤਾਂ ਜੋ ਮਾਂ ਲਕਸ਼ਮੀ ਨੂੰ ਘਰ ਵਸਣ ਲਈ ਪ੍ਰੇਰਿਤ ਕਰਦੀਆਂ ਹਨ। ਦੋਸਤੋ, ਪਿਛਲੇ ਭਾਗ ਵਿੱਚ ਅਸੀਂ ਗੱਲ ਕੀਤੀ ਸੀ ਉਹਨਾਂ 7 ਗਲਤੀਆਂ ਦੀਆਂ ਜਿਨ੍ਹਾਂ ਕਰਕੇ ਮਾਂ ਲਕਸ਼ਮੀ ਸਾਡੇ ਘਰ ਨਹੀਂ ਆਉਂਦੀਆਂ। ਹੁਣ ਸਮਾਂ ਹੈ ਇਹ ਜਾਣਨ ਦਾ ਕਿ ਉਹ ਕਿਹੜੇ ਸਧਾਰਨ ਵਾਸਤੂ ਉਪਾਅ ਅਤੇ ਆਦਤਾਂ ਹਨ ਜਿਨ੍ਹਾਂ ਨਾਲ ਮਾਂ ਲਕਸ਼ਮੀ ਖੁਦ ਆਕਰਸ਼ਿਤ ਹੁੰਦੀ ਹੈ।
ਜੇ ਤੁਸੀਂ ਇਹ ਗੱਲਾਂ ਆਪਣੀ ਦਿਨਚਰੀ ਦਾ ਹਿੱਸਾ ਬਣਾ ਲਓ, ਤਾਂ ਧਨ, ਸੁਖ ਅਤੇ ਸ਼ਾਂਤੀ ਸਦਾ ਤੁਹਾਡੇ ਘਰ ਰਹੇਗਾ। ਵਕਫਾ ਵਕਫਾ ਵਕਫਾ। 1. ਘਰ ਦੇ ਮੁੱਖ ਦਰਵਾਜ਼ੇ ਨੂੰ ਸ਼ੁਭਤਾ ਨਾਲ ਸਜਾਓ। ਲਕਸ਼ਮੀ ਜੀ ਦਾ ਪ੍ਰਵੇਸ਼ ਮੁੱਖ ਦਰਵਾਜ਼ੇ ਤੋਂ ਹੁੰਦਾ ਹੈ। ਇਸ ਲਈ ਸਭ ਤੋਂ ਪਹਿਲਾਂ ਦਰਵਾਜ਼ੇ ਤੇ ਸੁੰਦਰ ਤੋਰਨ ਜਾਂ ਬੰਧਨਵਾਰ ਲਗਾਓ। ਇਹ ਕੇਵਲ ਸਜਾਵਟ ਨਹੀਂ, ਇੱਕ ਸੰਕੇਤ ਹੈ ਕਿ ਘਰ ਵਿੱਚ ਪਵਿੱਤਰਤਾ ਅਤੇ ਖੁਸ਼ੀ ਦਾ ਵਾਸ ਹੈ। ਦਰਵਾਜ਼ੇ ਦੇ ਦੋਨੋਂ ਪਾਸੇ ਦੀਏ ਬਲਾਓ ਤੇ ਮਾਂ ਦੇ ਪੈਰਾਂ ਦੇ ਨਿਸ਼ਾਨ ਦਰਵਾਜ਼ੇ ਤੋਂ ਅੰਦਰ ਵੱਲ ਬਣਾਓ। ਇਹ ਸੰਕੇਤ ਕਰਦਾ ਹੈ ਕਿ ਮਾਂ ਲਕਸ਼ਮੀ ਘਰ ਵਿੱਚ ਪ੍ਰਵੇਸ਼ ਕਰ ਰਹੀ ਹੈ। ਕਦੇ ਵੀ ਦਰਵਾਜ਼ੇ ਤੇ ਜੁੱਤੀਆਂ, ਕੂੜਾ ਜਾਂ ਟੁੱਟੀ ਚੀਜ਼ ਨਾ ਰੱਖੋ। ਜਿੱਥੇ ਸਫਾਈ ਅਤੇ ਸ਼ੁਭਤਾ ਹੋਵੇ, ਉੱਥੇ ਹੀ ਧਨਵਾਨੀ ਆਉਂਦੀ ਹੈ। 2. ਸਵੇਰ ਤੇ ਸ਼ਾਮ ਦੀ ਘੰਟੀ ਦੀ ਧੁਨੀ। ਵਾਸਤੂ ਸ਼ਾਸਤਰ ਵਿੱਚ ਕਿਹਾ ਗਿਆ ਹੈ ਕਿ ਘਰ ਵਿੱਚ ਘੰਟੀ ਦੀ ਧੁਨੀ ਨਕਾਰਾਤਮਕ ਊਰਜਾ ਨੂੰ ਖਤਮ ਕਰਦੀ ਹੈ। ਜਦੋਂ ਸਵੇਰੇ ਸੂਰਜ ਉਗਦਾ ਹੈ ਤੇ ਸ਼ਾਮ ਨੂੰ ਅਸਤ ਹੁੰਦਾ ਹੈ, ਉਸ ਸਮੇਂ ਘਰ ਵਿੱਚ ਘੰਟੀ ਵੱਜਣੀ ਚਾਹੀਦੀ ਹੈ। ਇਹ ਧੁਨੀ ਮਾਂ ਲਕਸ਼ਮੀ ਨੂੰ ਆਕਰਸ਼ਿਤ ਕਰਦੀ ਹੈ ਕਿਉਂਕਿ ਇਹ ਸਾਫ਼ ਤੇ ਸ਼ਾਂਤ ਵਾਤਾਵਰਣ ਪੈਦਾ ਕਰਦੀ ਹੈ। ਘੰਟੀ ਦੀ ਗੂੰਜ ਨਾਲ ਮਨੁੱਖ ਦੇ ਮਨ ਵਿੱਚ ਵੀ ਪਵਿੱਤਰਤਾ ਆਉਂਦੀ ਹੈ। ਘਰ ਵਿੱਚ ਘੰਟੀ ਦੀ ਧੁਨੀ ਨਾਲ ਨਾਲ ਮੰਤਰਾਂ ਦੀ ਗੂੰਜ ਹੋਵੇ ਤਾਂ ਉਸ ਊਰਜਾ ਦਾ ਪ੍ਰਭਾਵ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ। 3. ਘਰ ਦੇ ਉੱਤਰ ਪੂਰਬ ਕੋਨੇ ਨੂੰ ਹਮੇਸ਼ਾ ਸਾਫ਼ ਰੱਖੋ। ਇਹ ਕੋਨਾ ਈਸ਼ਾਨ ਕੋਣ ਕਿਹਾ ਜਾਂਦਾ ਹੈ ਤੇ ਵਾਸਤੂ ਅਨੁਸਾਰ ਇਹ ਸਭ ਤੋਂ ਪਵਿੱਤਰ ਹਿੱਸਾ ਹੈ। ਇੱਥੇ ਹੀ ਧਾਰਮਿਕ ਤਾਕਤਾਂ ਦਾ ਨਿਵਾਸ ਮੰਨਿਆ ਜਾਂਦਾ ਹੈ। ਜੇਕਰ ਇਸ ਕੋਨੇ ਵਿੱਚ ਕੂੜਾ, ਟੁੱਟੇ ਸਮਾਨ ਜਾਂ ਗੰਦਗੀ ਹੋਵੇ, ਤਾਂ ਇਹ ਘਰ ਦੀ ਆਰਥਿਕ ਊਰਜਾ ਤੇ ਬੁਰਾ ਪ੍ਰਭਾਵ ਪਾਉਂਦੀ ਹੈ। ਇਸ ਕੋਨੇ ਨੂੰ ਹਮੇਸ਼ਾ ਸਾਫ਼ ਰੱਖੋ। ਇੱਥੇ ਤੁਸੀਂ ਧੂਪ, ਦੀਵਾ ਜਾਂ ਪਾਣੀ ਭਰੀ ਤਾਂਬੇ ਦੀ ਲੋਟਾ ਰੱਖ ਸਕਦੇ ਹੋ। ਇਹ ਘਰ ਵਿੱਚ ਪਵਿੱਤਰਤਾ ਅਤੇ ਸ਼ਾਂਤੀ ਦਾ ਪ੍ਰਤੀਕ ਬਣਦਾ ਹੈ। 4. ਮਾਂ ਲਕਸ਼ਮੀ ਦਾ ਚਿੱਤਰ ਜਾਂ ਮੂਰਤੀ ਕਿੱਥੇ ਤੇ ਕਿਵੇਂ ਰੱਖੀਏ? ਲਕਸ਼ਮੀ ਜੀ ਦੀ ਮੂਰਤੀ ਹਮੇਸ਼ਾ ਪੂਰਬ ਜਾਂ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਬਿਠਾਓ। ਮੂਰਤੀ ਦੇ ਸਾਹਮਣੇ ਪਾਣੀ ਭਰੀ ਕਲਸ਼ ਰੱਖੋ ਜਿਸ ਤੇ ਆਮ ਜਾਂ ਪੀਪਲ ਦੇ ਪੱਤੇ ਹੋਣ। ਇਹ ਪੰਜ ਤੱਤਾਂ ਦੀ ਸੰਤੁਲਿਤ ਊਰਜਾ ਦਾ ਪ੍ਰਤੀਕ ਹੈ। ਮੂਰਤੀ ਦੇ ਆਲੇ ਦੁਆਲੇ ਹਮੇਸ਼ਾ ਸੁਗੰਧੀ ਵਾਲੀ ਧੂਪ ਜਗਾਓ ਅਤੇ ਤਾਜ਼ੇ ਫੁੱਲ ਚੜ੍ਹਾਓ। ਟੁੱਟੇ ਜਾਂ ਮੁੜੇ ਹੋਏ ਫੁੱਲ ਕਦੇ ਨਾ ਚੜ੍ਹਾਓ, ਕਿਉਂਕਿ ਉਹ ਨਕਾਰਾਤਮਕ ਊਰਜਾ ਖਿੱਚਦੇ ਹਨ। ਜਿੱਥੇ ਤਾਜ਼ਗੀ ਹੈ, ਉੱਥੇ ਲਕਸ਼ਮੀ ਜੀ ਦੀ ਮੌਜੂਦਗੀ ਆਪ ਆਉਂਦੀ ਹੈ। 5. ਰੋਜ਼ਾਨਾ ਇੱਕ ਦੀਵਾ ਤੇਲ ਦਾ ਤੇ ਇੱਕ ਘੀ ਦਾ ਬਲਾਓ। ਰੋਜ਼ ਸ਼ਾਮ ਨੂੰ ਘਰ ਵਿੱਚ ਘੱਟੋ ਘੱਟ ਦੋ ਦੀਏ ਜ਼ਰੂਰ ਬਲਾਓ। ਇੱਕ ਤੇਲ ਦਾ ਤੇ ਇੱਕ ਘੀ ਦਾ। ਤੇਲ ਦਾ ਦੀਵਾ ਸਾਡੇ ਕਰਮਾਂ ਦੀ ਪਵਿੱਤਰਤਾ ਦਾ ਪ੍ਰਤੀਕ ਹੈ ਤੇ ਘੀ ਦਾ ਦੀਵਾ ਭਗਤੀ ਅਤੇ ਸ਼ੁੱਧਤਾ ਦਾ ਪ੍ਰਤੀਕ।
ਦੀਏ ਦੀ ਜੋਤ ਨਾਲ ਘਰ ਦਾ ਵਾਤਾਵਰਣ ਚਮਕਦਾ ਹੈ, ਨਕਾਰਾਤਮਕਤਾ ਦੂਰ ਹੁੰਦੀ ਹੈ ਤੇ ਆਰਥਿਕ ਉੱਨਤੀ ਦਾ ਰਾਹ ਖੁੱਲ੍ਹਦਾ ਹੈ। ਘਰ ਵਿੱਚ ਜਿੱਥੇ ਰੋਸ਼ਨੀ ਸਦਾ ਰਹਿੰਦੀ ਹੈ, ਉੱਥੇ ਕਦੇ ਘਾਟਾ ਨਹੀਂ ਹੁੰਦਾ। 6. ਸਵੇਰੇ ਘਰ ਵਿੱਚ ਗੋਮੂਤਰ ਜਾਂ ਗੰਗਾਜਲ ਛਿੜਕਣਾ। ਬਹੁਤ ਪੁਰਾਣੀ ਪ੍ਰਥਾ ਹੈ ਕਿ ਸਵੇਰੇ ਘਰ ਵਿੱਚ ਗੋਮੂਤਰ ਜਾਂ ਗੰਗਾਜਲ ਛਿੜਕਣਾ ਸ਼ੁਭ ਮੰਨਿਆ ਜਾਂਦਾ ਹੈ। ਇਹ ਪ੍ਰਕਿਰਿਆ ਘਰ ਦੇ ਵਾਤਾਵਰਣ ਨੂੰ ਪਵਿੱਤਰ ਕਰਦੀ ਹੈ। ਜੇ ਤੁਹਾਡੇ ਕੋਲ ਇਹ ਨਾ ਹੋਵੇ, ਤਾਂ ਸਿਰਫ ਤਾਜ਼ੇ ਪਾਣੀ ਵਿੱਚ ਕੁਝ ਦਾਣੇ ਗੁੜ ਜਾਂ ਚੰਦਨ ਮਿਕਸ ਕਰਕੇ ਛਿੜਕ ਸਕਦੇ ਹੋ। ਇਸ ਨਾਲ ਊਰਜਾ ਸ਼ਾਂਤ ਤੇ ਸੁਚੱਜੀ ਬਣਦੀ ਹੈ। ਮਾਂ ਲਕਸ਼ਮੀ ਹਮੇਸ਼ਾ ਪਵਿੱਤਰ ਥਾਂ ਤੇ ਹੀ ਆਉਂਦੀਆਂ ਹਨ, ਇਸ ਲਈ ਇਹ ਆਦਤ ਹਰ ਸਵੇਰੇ ਬਣਾਓ। 7. ਰੋਜ਼ ਸਵੇਰੇ ਘਰ ਵਿੱਚ ਸੁਗੰਧੀ ਦਾ ਪ੍ਰਵਾਹ। ਸਵੇਰੇ ਸੂਰਜ ਚੜ੍ਹਦੇ ਸਮੇਂ ਸੁਗੰਧੀ ਵਾਲੀ ਧੂਪ ਜਾਂ ਅਗਰਬੱਤੀ ਜਗਾਉਣਾ ਸਿਰਫ ਰਸਮ ਨਹੀਂ, ਇੱਕ ਊਰਜਾਤਮਿਕ ਕਿਰਿਆ ਹੈ। ਸੁਗੰਧੀ ਮਨ ਤੇ ਊਰਜਾ ਦੋਵੇਂ ਨੂੰ ਸੰਤੁਲਿਤ ਕਰਦੀ ਹੈ। ਮਾਂ ਲਕਸ਼ਮੀ ਸੁਗੰਧ ਪਸੰਦ ਕਰਦੀਆਂ ਹਨ, ਇਸ ਲਈ ਘਰ ਵਿੱਚ ਮਿੱਠੀ ਖੁਸ਼ਬੂ ਬਣਾਈ ਰੱਖਣਾ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਨੈਚੁਰਲ ਇਤਰ ਜਾਂ ਗੁਲਾਬ ਜਲ ਛਿੜਕ ਦਿਓ, ਤਾਂ ਉਸ ਦਾ ਪ੍ਰਭਾਵ ਹੋਰ ਵੱਧਦਾ ਹੈ। 8. ਦਾਨ ਤੇ ਸਾਂਝਾ ਪਾਉਣਾ। ਲਕਸ਼ਮੀ ਦਾ ਸਭ ਤੋਂ ਵੱਡਾ ਮੰਤਰ ਹੈ ਸਾਂਝਾ। ਜੋ ਧਨ ਸਿਰਫ ਆਪਣੇ ਲਈ ਰੱਖਦਾ ਹੈ, ਉਸ ਦੇ ਹੱਥੋਂ ਧਨ ਖਿਸਕ ਜਾਂਦਾ ਹੈ। ਜੋ ਸਾਂਝਾ ਪਾਉਂਦਾ ਹੈ, ਉਸ ਦਾ ਧਨ ਵੱਧਦਾ ਹੈ। ਦੀਵਾਲੀ ਦੇ ਸਮੇਂ ਕਿਸੇ ਗਰੀਬ ਨੂੰ ਭੋਜਨ, ਕੱਪੜੇ ਜਾਂ ਰੋਸ਼ਨੀ ਦੇ ਸਮਾਨ ਦਾ ਦਾਨ ਕਰੋ। ਇਹ ਸਿਰਫ ਨੇਕੀ ਨਹੀਂ, ਆਰਥਿਕ ਉੱਨਤੀ ਦਾ ਮੂਲ ਹੈ। ਜਿਸ ਦੇ ਘਰ ਤੋਂ ਖੁਸ਼ੀ ਦੀ ਕਿਰਨ ਕਿਸੇ ਹੋਰ ਤੱਕ ਪਹੁੰਚਦੀ ਹੈ, ਉਸ ਘਰ ਵਿੱਚ ਮਾਂ ਲਕਸ਼ਮੀ ਦਾ ਸਦਾ ਵਾਸ ਰਹਿੰਦਾ ਹੈ। 9. ਘਰ ਦੇ ਅੰਦਰ ਪਾਣੀ ਦਾ ਸੰਤੁਲਨ ਬਣਾਈ ਰੱਖੋ। ਵਾਸਤੂ ਅਨੁਸਾਰ ਜਿੱਥੇ ਪਾਣੀ ਦੀ ਠੀਕ ਸਥਿਤੀ ਨਹੀਂ, ਉੱਥੇ ਧਨ ਦੀ ਊਰਜਾ ਘਟਦੀ ਹੈ। ਘਰ ਵਿੱਚ ਪਾਣੀ ਲੀਕ ਕਰਦਾ ਹੋਵੇ, ਟੁੱਟੇ ਨਲ ਹੋਣ ਜਾਂ ਬੇਕਾਰ ਟੈਂਕ ਹੋਣ, ਤਾਂ ਇਹ ਆਰਥਿਕ ਨੁਕਸਾਨ ਲਿਆਉਂਦੇ ਹਨ। ਹਮੇਸ਼ਾ ਪਾਣੀ ਦੀ ਸਹੀ ਦਿਸ਼ਾ ਤੇ ਸੰਤੁਲਨ ਰੱਖੋ। ਜੇ ਸੰਭਵ ਹੋਵੇ, ਤਾਂ ਘਰ ਦੇ ਉੱਤਰ ਜਾਂ ਉੱਤਰ ਪੂਰਬ ਹਿੱਸੇ ਵਿੱਚ ਪਾਣੀ ਨਾਲ ਜੁੜਿਆ ਤੱਤ ਜਿਵੇਂ ਮਾਛੀ ਘਰ ਜਾਂ ਛੋਟਾ ਫਾਊਂਟੇਨ ਰੱਖ ਸਕਦੇ ਹੋ। ਇਹ ਲਕਸ਼ਮੀ ਤੱਤ ਨੂੰ ਆਕਰਸ਼ਿਤ ਕਰਦਾ ਹੈ। 10. ਸ਼ੁੱਕਰਵਾਰ ਦਾ ਵਿਸ਼ੇਸ਼ ਮਹੱਤਵ। ਸ਼ੁੱਕਰਵਾਰ ਮਾਂ ਲਕਸ਼ਮੀ ਦਾ ਦਿਨ ਮੰਨਿਆ ਗਿਆ ਹੈ। ਇਸ ਦਿਨ ਘਰ ਵਿੱਚ ਸਫੈਦ ਫੁੱਲ ਚੜ੍ਹਾਓ, ਚਿੱਟੇ ਕੱਪੜੇ ਪਹਿਨੋ ਅਤੇ ਮਾਂ ਲਕਸ਼ਮੀ ਦੇ ਨਾਮ ਦਾ ਜਾਪ ਕਰੋ। ਜੇ ਤੁਸੀਂ ਸ਼ੁੱਕਰਵਾਰ ਨੂੰ ਕਿਸੇ ਜ਼ਰੂਰਤਮੰਦ ਦੀ ਸਹਾਇਤਾ ਕਰੋ, ਤਾਂ ਉਸ ਦਾ ਅਸੀਸ ਸਿੱਧੇ ਮਾਂ ਲਕਸ਼ਮੀ ਤੱਕ ਪਹੁੰਚਦਾ ਹੈ।